ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਕਮਾਈ ਵਾਲੇ ਸੰਤ ਮਹਾਪੁਰਖ ਜੀ ਆਪਾਂ ਨੂੰ ਦਾਨ ਪੁੰਨ ਦੇ ਸਬੰਧੀ ਸੇਵਾ ਕਰਨ ਦੇ ਸਬੰਧੀ ਕੁਝ ਬਹੁਤ ਕੀਮਤੀ ਗੱਲਾਂ ਸਮਝਾਉਂਦੇ ਨੇ ਸਭ ਤੋਂ ਪਹਿਲੀ ਗੱਲ ਮਹਾਪੁਰਖ ਜੀ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਤੁਹਾਨੂੰ ਕੋਈ ਚੰਗਾ ਕੰਮ ਕਰਨ ਦਾ ਮੌਕਾ ਮਿਲੇ ਤੁਸੀਂ ਕਿਸੇ ਵੀ ਲੋੜਵੰਦ ਦੇ ਕੰਮ ਆਓ ਤਾਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰ ਮਨਾਉਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਆ ਸ਼ੁਕਰ ਹੈ ਕਿ ਤੁਸੀਂ ਇਹ ਕੰਮ ਕਰਨ ਦੇ ਲਈ ਮੈਨੂੰ ਚੁਣਿਆ ਮੇਰੇ ਹੱਥੋਂ ਇਹ ਨੇਕ ਕੰਮ ਕਰਵਾਇਆ ਤੁਸੀਂ ਮੈਨੂੰ ਇੰਨੇ ਕ ਯੋਗ ਬੜਾਇਆ ਕਿ ਮੈਂ ਕਿਸੇ ਦੀ ਮਦਦ ਕਰ ਸਕਦਾ ਹਾਂ ਕਿਉਂਕਿ ਸੰਗਤ ਜੀ ਆਪਾਂ ਜੋ ਵੀ ਕੰਮ ਕਰਦੇ ਹਾਂ ਨਾ ਉਹ ਕੀਤਾ ਹੋਇਆ ਕੰਮ ਹੀ ਸਾਡਾ ਕਰਮ ਬਣਦਾ ਹੈ ਅਤੇ ਸਾਡੇ ਹਰੇਕ ਕਰਮ ਦਾ ਸਾਨੂੰ ਕਈ guna ਹੋ ਕੇ ਫਲ ਮਿਲਦਾ ਹੈ ਤਾਂ ਜੇਕਰ ਅਸੀਂ ਕੋਈ ਨੇਕ ਕੰਮ ਕਰਾਂਗੇ ਚੰਗਾ ਕੰਮ ਕਰਾਂਗੇ ਕਿਸੇ ਦਾ ਭਲਾ ਕਰਾਂਗੇ ਕਿਸੇ ਦੀ ਮਦਦ ਕਰਾਂਗੇ ਤਾਂ ਉਹ ਸਾਡੀ ਕੀਤੀ ਹੋਈ ਮਦਦ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ ਮਹਾਪੁਰਖ ਜੀ ਕਹਿੰਦੇ ਸਾਡੇ ਦੋਹਾਂ ਹੱਥਾਂ ਤੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਤੇ ਰਾਹੀ ਵਾਪਸ ਆਉਂਦੀ ਐ ਇਸ ਕਰਕੇ ਜਿੱਦਣ ਵੀ ਤੁਸੀਂ ਕੋਈ ਵੀ ਚੰਗਾ ਕੰਮ ਕਰੋ ਤਾਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਪਰਮਪਿਤਾ ਪਰਮਾਤਮਾ ਜੀ ਤੁਹਾਡਾ ਸ਼ੁਕਰਿਆ ਸ਼ੁਕਰਿਆ ਉਸ ਤੋਂ ਬਾਅਦ ਦੂਸਰੀ ਗੱਲ ਹੈ ਕਿ ਜਿਸ ਦਿਨ ਵੀ ਨੇਕ ਕੰਮ ਕਰੋ ਉਸ ਦਿਨ ਨਿਤ ਦੇ ਨਿਯਮ ਦੇ ਨਾਲੋਂ ਜ਼ਿਆਦਾ ਭਜਨ ਮੰਦਗੀ ਕਰੋ ਭਾਵੇਂ ਜੋ ਰੋਜ਼-ਰੋਜ਼ ਤੁਸੀਂ ਪਾਠ ਪੂਜਾ ਕਰਦੇ ਹੋ ਭਜਨ ਮੰਦਗੀ ਕਰਦੇ ਹੋ ਨਾ ਉਹਦੇ ਤੋਂ ਜ਼ਿਆਦਾ ਸਮਾਂ ਭਜਨ ਮੰਦਗੀ ਕਰੋ ਤਾਂ ਜੋ ਮਨ ਦੇ ਵਿੱਚ ਕਿਤੇ ਚੰਗਾ ਕੰਮ ਕਰਕੇ ਉਹ ਮੈਂ ਹੰਕਾਰ ਨਾ ਆ ਜਾਵੇ ਕਿਤੇ ਮੈਂ ਨਾ ਆ ਜਾਵੇ ਕਿਤੇ ਇਹ ਨਾ ਸੋਚ ਲੈਣਾ ਕਿ ਇਹ ਨੇਕ ਕੰਮ ਮੈਂ ਕੀਤਾ ਏ ਇਹ ਚੰਗਾ ਕੰਮ ਮੈਂ ਕੀਤਾ ਏ ਭਾਵੇਂ ਤੁਸੀਂ ਹੱਥੀ ਕਿਸੇ ਦੀ ਮਦਦ ਕੀਤੀ ਆ ਭਾਵੇਂ ਪਦਾਰਥਾਂ ਦੇ ਰਾਹੀਂ ਕਿਸੇ ਦੀ ਮਦਦ ਕੀਤੀ ਆ ਸਭ ਕੁਝ ਕਰਨ ਕਰਾਉਣ ਵਾਲੇ ਪਰਮ ਪਿਤਾ ਪਰਮਾਤਮਾ ਜੀ ਆਪ ਨੇ ਬਸ ਉਹ ਵਡਿਆਈਆਂ ਆਪਣੇ ਭਗਤਾਂ ਨੂੰ ਦੇ ਦਿੰਦੇ ਨੇ ਸੋ ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਅਤੇ ਵਾਹਿਗੁਰੂ ਜੀ ਤੋਂ ਇਹੋ ਮੰਗਣਾ ਹੈ ਕਿ ਵਾਹਿਗੁਰੂ ਜੀ ਮੇਰਾ ਕੀਤਾ ਹੋਇਆ ਇਹ ਨੇਕ ਕੰਮ ਥਾਹੇ ਪਾ ਲੈਣਾ ਮੇਰੇ ਮਨ ਦੇ ਵਿੱਚ ਹਉਮੈ ਹੰਕਾਰ ਨਾ ਆਵੇ ਕਿਉਂਕਿ ਆਪਾਂ ਜਦੋਂ ਵੀ ਕਿਸੇ ਵੀ ਨੇਕ ਕੰਮ ਦਾ ਵਿਖਾਵਾ ਕਰਦੇ ਆ ਉਹਦੀ ਚਰਚਾ ਵਾਰ-ਵਾਰ ਕਰਦੇ ਆ ਜਾਂ ਫਿਰ ਮਨ ਚ ਆ ਜਾਂਦਾ ਹੈ ਵੀ ਮੈਂ ਇੰਨਾ ਪਾਠ ਕਰਦਾ ਇੰਨੀ ਸੇਵਾ ਕਰਦਾ ਤਾਂ ਕਹਿੰਦੇ ਇਹ ਨਹੀਂ ਮੈਂ ਹਉਮੈ ਹੰਕਾਰ ਅਤੇ ਵਿਖਾਵਾ ਅਤੇ ਥਾਂ-ਥਾਂ ਤੇ ਕੀਤੀ ਹੋਈ ਚਰਚਾ ਇਹ ਸਾਡੇ ਨੇਕ ਕੰਮ ਨੂੰ ਗਵਾ ਦਿੰਦੀ ਆ ਇਸ ਲਈ ਨੇਕ ਕੰਮ ਕਰੋ ਤੇਖ ਪੁੱਲ ਜਾਓ ਮਹਾਪੁਰਖ ਜੀ ਕਹਿੰਦੇ ਜਿਵੇਂ ਇੱਕ ਸਿਆਣਾ ਕਿਸਾਨ ਧਰਤੀ ਦੇ ਵਿੱਚ ਬੀਜ ਬੀਜ ਕੇ ਉਹਦੇ ਉੱਤੇ ਮਿੱਟੀ ਪਾ ਦਿੰਦਾ ਏ ਚੰਗੀ ਤਰ੍ਹਾਂ ਧਰਤੀ ਵਿੱਚ ਦੱਬ ਦਿੰਦਾ ਏ ਕਿਉਂਕਿ ਉਹਨੂੰ ਪਤਾ ਏ ਕਿ ਜੇਕਰ ਇਹ ਬੀਜ ਨੂੰ ਮੈਂ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਦੱਬਾਂਗਾ ਬੀਜਾਂਗਾ ਤਾਹੀਂ ਇਹ ਤਰਤੀ ਚੋਂ ਬਾਹਰ ਉੱਗੇਗਾ ਵਧੇਗਾ ਫੁੱਲੇਗਾ ਪ੍ਰਫੁੱਲਤ ਹੋਵੇਗਾ ਇਹਨੂੰ ਫੁੱਲ ਫਲ ਲੱਗਣਗੇ ਬਸ ਉਸੇ ਤਰ੍ਹਾਂ ਨੇਕ ਕੰਮ ਕਰੋ ਚੰਗਾ ਕੰਮ ਕਰੋ ਅਤੇ ਭੁੱਲ ਜਾਓ ਤੁਸੀਂ ਭੁੱਲੋਗੇ ਤਾਂ ਉਹ ਪਰਮਪਿਤਾ ਪਰਮਾਤਮਾ ਦੀ ਯਾਦ ਰੱਖਣਗੇ ਉਸ ਤੋਂ ਬਾਅਦ ਤੀਸਰੀ ਗੱਲ ਮਹਾਪੁਰਖ ਜੀ ਸਮਝਾਉਂਦੇ ਕਿ ਜਦੋਂ ਕੋਈ ਵੀ ਆਪਾਂ ਦਾਨਪੂਰਨ ਕਰਦੇ ਆਂ ਸੇਵਾ ਕਰਦੇ ਆਂ ਨਾ ਇਹ ਸੇਵਾ ਦਾਨ ਪੁੰਨ ਕਿਸੇ ਦੀ ਮਦਦ ਸੋਚ ਸਮਝ ਕੇ ਨਹੀਂ ਕੀਤੀ ਜਾਂਦੀ ਏਕ ਮਨ ਦੀ ਭਾਵਨਾ ਹੈ ਜਿ ਜਿੱਥੇ ਵੀ ਕੋਈ ਲੋੜਵੰਦ ਦਿਸੇ ਆ ਉਹ ਲੋੜਵੰਦ ਨੂੰ ਦੇਖ ਕੇ ਦੁਖੀ ਬੰਦੇ ਨੂੰ ਦੇਖ ਕੇ ਜੇ ਮਨ ਦੇ ਵਿੱਚ ਤਰਸ ਦੀ ਭਾਵਨਾ ਆ ਜਾਂਦੀ ਆ ਮਨ ਲੋਚਦਾ ਹੈ ਕਿ ਮੈਂ ਇਹਦੀ ਮਦਦ ਕਰਾਂ ਤਾਂ ਕਹਿੰਦੇ ਸਮਝੋ ਤੁਸੀਂ ਖੁਦ ਪਰਮਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣ ਗਏ ਸੇਵਾ ਕਦੇ ਵੀ ਭੇਦ ਭਾਵ ਦੇ ਨਾਲ ਨਹੀਂ ਕੀਤੀ ਜਾਂਦੀ ਸਾਹਮਣੇ ਲੋੜਵੰਦ ਕੋਈ ਵੀ ਹੋ ਸਕਦਾ ਹੈ ਸਾਡਾ ਕੋਈ ਵੈਰੀ ਦੁਸ਼ਮਣ ਹੋ ਸਕਦਾ ਹੈ ਕੋਈ ਪੰਛੀ ਪ੍ਰਿੰਗਲਾ ਜਾਨਵਰ ਹੋ ਸਕਦਾ ਹੈ ਧਰਤੀ ਦੇ ਉੱਤੇ ਕੋਈ ਵੀ ਜੀਵ ਆ ਇਹ ਪੇੜ ਪੌਦੇ ਆ ਪੰਛੀ ਆ ਪ੍ਰਿੰਦੇ ਆ ਇਨਸਾਨ ਆ ਜਦੋਂ ਵੀ ਆਪਾਂ ਸੱਚੇ ਮਨ ਦੇ ਨਾਲ ਕਿਸੇ ਦੀ ਕਿਸੇ ਵੀ ਰੂਪ ਦੇ ਵਿੱਚ ਮਦਦ ਕਰਦੇ ਆ ਤਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਬਹੁਤ ਖੁਸ਼ ਹੁੰਦੇ ਨੇ ਅਤੇ ਸਾਡੇ ਕੀਤੀ ਹੋਈ ਉਹ ਨੇਕ ਕੰਮ ਦਾ ਫਲ ਸਾਡੀ ਸੋਚ ਤੋਂ ਵੀ ਕਿਤੇ ਦੁਗਣਾ ਦਿੰਦੇ ਨੇ ਇਦਾਂ ਹੀ ਕਹਿੰਦੇ ਨਾ ਇੱਕ ਵਾਰ ਦੀ ਗੱਲ ਆ ਵੀ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਰਹਿੰਦਾ ਸੀ ਕਹਿੰਦੇ ਉਹਦੇ ਕੋਲ ਪੈਸਾ ਤਾਂ ਬਹੁਤਾ ਨਹੀਂ ਸੀ ਪਰ ਉਹਦਾ ਦਿਲ ਬਹੁਤ ਖੁੱਲਾ ਸੀ ਵੰਡਕੇਸ਼ ਕੜਵਾਲਾ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਨ ਕਰਦਾ। ਕਹਿੰਦੇ ਇੱਕ ਵਾਰ بارشਾਂ ਦੇ ਦਿਨਾਂ ਦੇ ਵਿੱਚ ਉਹਨੂੰ ਕਿੰਨੇ ਦਿਨਾਂ ਤੱਕ ਕੋਈ ਕੰਮ ਨਾ ਮਿਲਿਆ। ਘਰ ਦੇ ਵਿੱਚ ਰੋਟੀ ਪਕਾਉਣ ਦੇ ਲਈ ਆਟਾ ਵੀ ਨਾ ਬਚਿਆ। ਕਹਿੰਦੇ ਮਜ਼ਦੂਰ ਦੀ ਪਤਨੀ ਨੇ ਆਣ ਗਮਾਣ ਤੋਂ ਥੋੜਾ ਜਿਹਾ ਆਟਾ ਉਧਾਰ ਲੈ ਕੇ ਆਂਦਾ। ਉਹਦੀ ਰੋਟੀ ਬਣਾਈ। ਕਹਿੰਦੇ ਜਿੰਨੀਆਂ ਕੁ ਰੋਟੀਆਂ ਬਣੀਆਂ ਉਹਦੇ ਵਿੱਚੋਂ ਉਹਦੇ ਬੱਚਿਆਂ ਨੇ ਹੀ ਪੇਟ ਭਰ ਕੇ ਖਾਦਾ ਅਤੇ ਬਾਕੀ ਸਿਰਫ ਦੋ ਪ੍ਰਸ਼ਾਦ ਹੀ ਬਚੇ ਉਹ ਪਤੀ ਪਤਨੀ ਦੇ ਹਿੱਸੇ ਇੱਕ ਇੱਕ ਪ੍ਰਸ਼ਾਦ ਆਇਆ ਕਹਿੰਦੇ ਉਹ ਮਜ਼ਦੂਰ ਆਪਣੇ ਹਿੱਸੇ ਦੇ ਪ੍ਰਸ਼ਾਦੇ ਨੂੰ ਟੂਨੇ ਦੇ ਵਿੱਚ ਲਪੇਟ ਕੇ ਆਪਣੇ ਕੰਮ ਦੀ ਤਲਾਸ਼ ਨੂੰ ਤੁਰ ਪਿਆ ਵੀ ਚਲੋ ਅੱਜ ਹੀ ਕੋਈ ਮੈਨੂੰ ਕੰਮ ਮਿਲ ਜਾਵੇ ਮੇਰੀ ਚੰਗੀ ਦਿਹਾੜੀ ਲੱਗ ਜਾਵੇ ਜਿਹਦੇ ਨਾਲ ਮੈਂ ਸ਼ਾਮ ਨੂੰ ਘਰ ਦੇ ਵਿੱਚ ਕੋਈ ਆਟਾ ਖਰੀਦ ਕੇ ਲੈ ਆਵਾਂਗਾ ਮੈਂ ਤੇ ਮੇਰਾ ਪਰਿਵਾਰ ਭਰ-ਪੇਟ ਭੋਜਨ ਪ੍ਰਸ਼ਾਦਾ ਛਕ ਸਕਾਂਗੇ ਕਹਿੰਦੇ ਸਿਆਸ ਦੇ ਨਾਲ ਇੱਕ ਰੋਟੀ ਲੈ ਕੇ ਕੰਮ ਲੱਭਣ ਤੁਰ ਪਿਆ ਕਹਿੰਦੇ ਪ੍ਰਮਾਤਮਾ ਨੇ ਅੱਜ ਉਹਦੀ ਸੁਣ ਲਈ ਉਹਨੂੰ ਇੱਕ ਥਾਂ ਤੇ ਕੰਮ ਮਿਲ ਗਿਆ ਉਹਨੇ ਪ੍ਰਮਾਤਮਾ ਦਾ ਸ਼ੁਕਰ ਮਨਾਇਆ ਅਤੇ ਕੰਮ ਕਰਨ ਲੱਗ ਪਿਆ ਕਹਿੰਦੇ ਗਰਮੀਆਂ ਦੇ ਦਿਨ ਸਨ ਤੇਜ਼ ਧੁੱਪ ਲੱਗੀ ਕਹਿੰਦੇ ਤੇਜ਼ ਧੁੱਪ ਦੇ ਵਿੱਚ ਸਾਰੇ ਹੀ ਮਜ਼ਦੂਰਾਂ ਦਾ ਪਸੀਨੇ ਦੇ ਨਾਲ ਬੁਰਾ ਹਾਲ ਹੋ ਰਿਹਾ ਸੀ ਉਹ ਮਜ਼ਦੂਰ ਕਦੇ ਛਾਵੇਂ ਬੈਠਦੇ ਕਦੇ ਕੋਈ ਪਾਣੀ ਪੀਣ ਤੁਰ ਪੈਂਦਾ ਪਰ ਕਹਿੰਦੇ ਇਹ ਮਜ਼ਦੂਰ ਆਪਣੇ ਧਿਆਨ ਦੇ ਨਾਲ ਆਪਣੇ ਕੰਮ ਦੇ ਵਿੱਚ ਲੱਗਾ ਕਹਿੰਦੇ ਜਦੋਂ ਰੋਟੀ ਦਾ ਟਾਈਮ ਹੋਇਆ ਤਾਂ ਸਭ ਮਜ਼ਦੂਰ ਇੱਕ ਰੁੱਖ ਹੇਠਾਂ ਬੈਠ ਕੇ ਰੋਟੀ ਖਾਣ ਲੱਗੇ ਕਹਿੰਦੇ ਇਹ ਵੀ ਆਪਣੇ ਹੱਥ ਧੋ ਕੇ ਰੋਟੀ ਖਾਣ ਦੀ ਤਿਆਰੀ ਕਰਨ ਲੱਗਾ ਅਜੇ ਕਹਿੰਦੇ ਇੰਨੇ ਪੂਨੇ ਦੇ ਵਿੱਚੋਂ ਰੋਟੀ ਕੱਢੀ ਸੀ ਓੰਢੀ देर ਤੱਕ ਕੁਝ ਪੰਛੀ ਠੀਕ ਚੰਗਿਆੜਾ ਹੋਣ ਲੱਗੇ ਇਹਦੇ ਆਲੇ ਦੁਆਲੇ ਘੁੰਮਣ ਲੱਗੇ ਮੇਜ਼ਦੂਰ ਨੂੰ ਇੰਜ ਲੱਗਿਆ ਵੀ ਜਿਵੇਂ ਇਹ ਪੰਛੀ ਵੀ ਕਈ ਦਿਨਾਂ ਤੋਂ ਭੁੱਖੇ ਨੇ ਮੇਰੇ ਤੋਂ ਰੋਟੀ ਮੰਗ ਰਹੇ ਨੇ ਪਰ ਕਹਿੰਦੇ ਦੂਜੇ ਹੀ ਪਲ ਮਨ ਵਿੱਚ ਖਿਆਲ ਆਇਆ ਵੀ ਜੇ ਇਹ ਰੋਟੀ ਮੈਂ ਇਹਨਾਂ ਨੂੰ ਪਾ ਦਿੱਤੀ ਤਾਂ ਫਿਰ ਮੈਂ ਕੀ ਖਾਵਾਂਗਾ ਮੈਂ ਵੀ ਰਾਤ ਦਾ ਭੁੱਖਾ ਹਾਂ ਪਰ ਕਹਿੰਦੇ ਫਿਰ ਮਨ ਦੇ ਵਿੱਚ ਖਿਆਲ ਆਇਆ ਵੀ ਜੇ ਮੈਂ ਇਹਨਾਂ ਨੂੰ ਅਣਦੇਖਿਆ ਕਰਕੇ ਆਪ ਰੋਟੀ ਖਾ ਲਈ ਪਸਾਰਾ ਦਿਨ ਮੇਰੇ ਮਨ ਤੇ ਬੋਝ ਪਿਆ ਰਹਿਣਾ ਕਿ ਮੈਂ ਇਹ ਬੇਜਵਾਨਿਆਂ ਨੂੰ ਕੁਝ ਖਾਣ ਨੂੰ ਨਹੀਂ ਦਿੱਤਾ ਇਹਨਾਂ ਦੀ ਮਦਦ ਨਹੀਂ ਕੀਤੀ ਇਸ ਕਰਕੇ ਕਹਿੰਦੇ ਉਹਨੇ ਪੂਨੇ ਦੇ ਵਿੱਚੋਂ ਰੋਟੀ ਕੱਢੀ ਛੋਟੇ ਛੋਟੇ ਟੁਕੜੇ ਕੀਤੇ ਅਤੇ ਉਹ ਪੰਛੀਆਂ ਨੂੰ ਘੁਮਾਉਣ ਲੱਗਾ ਕਹਿੰਦੇ ਸਾਰੇ ਹੀ ਪੰਛੀ ਉਚੋ ਵਚੁਗ ਰਹੇ ਸਨ ਚੋਗਾ ਚੋਗ ਕੇ ਜਿਵੇਂ ਉਹਨਾਂ ਦਾ ਪੇਟ ਭਰ ਗਿਆ ਚਹਿਕਣ ਲੰਘ ਕੇ ਇਹਨੂੰ ਇੰਜ ਲੱਗ ਰਿਹਾ ਸੀ ਵੀ ਜਿਵੇਂ ਮੇਰਾ ਧੰਨਵਾਦ ਕਰ ਰਹੇ ਹੋ ਕਹਿੰਦੇ ਉਹ ਪੰਛੀਆਂ ਨੂੰ ਚੋਗਾ ਖਵਾ ਕੇ ਇਹਦੇ ਚਿਹਰੇ ਤੇ ਇੱਕ ਅਲੱਗ ਹੀ ਸਬਰ ਸੰਤੋਖ ਸੰਤੁਸ਼ਟੀ ਸੀ ਕਿਉਂਕਿ ਸੰਗਤ ਜੀ ਆਪਾਂ ਜਦੋਂ ਸਭ ਜੇ ਮਨੋ ਕਿਸੇ ਦੀ ਮਦਦ ਕਰਦੇ ਆ ਤਾਂ ਉਹ ਲੋੜਵੰਦ ਦੇ ਚਿਹਰੇ ਦੀ ਖੁਸ਼ੀ ਨੂੰ ਦੇਖ ਕੇ ਜੋ ਮਨ ਨੂੰ ਸਬਰ ਸੰਤੋਖ ਮਿਲਦਾ ਹੈ ਨਾ ਉਹ ਪੈਸੇ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ ਬਸ ਉਸੇ ਤਰ੍ਹਾਂ ਹੀ ਕਹਿੰਦੇ ਉਹ ਮਜ਼ਦੂਰ ਉਹ ਪੰਛੀਆਂ ਨੂੰ ਚੈਕਦਾ ਹੋਇਆ ਦੇਖ ਕੇ ਖੁਸ਼ ਹੋ ਰਿਹਾ ਸੀ ਨੂੰ ਵਿੱਚ ਲੱਗਾ ਵੀ ਜਿਵੇਂ ਬਿਨਾਂ ਰੋਟੀ ਖਾਤੇ ਆ ਹੀ ਮੇਰਾ ਢਿੱਡ ਭਰ ਗਿਆ ਹੋਵੇ ਕਹਿੰਦੇ ਉਹਨੇ ਪਾਣੀ ਦਾ ਗਲਾਸ ਪੀਤਾ ਅਤੇ ਫਿਰ ਤੋਂ ਆਪਣੇ ਕੰਮ ਨੂੰ ਲੱਗ ਗਿਆ ਪਰ ਇਹ ਨਾਲ ਦੇ ਮਜ਼ਦੂਰ ਇਹਦਾ ਮਜ਼ਾਕ ਉਡਾ ਰਹੇ ਸਨ ਕਹਿੰਦੇ ਵੀ ਪਹਿਲਾਂ ਹੀ ਤੂੰ ਘਰੋਂ ਇੱਕ ਰੋਟੀ ਲੈ ਕੇ ਆਇਆ ਉਹ ਵੀ ਰੋਟੀ ਤੂੰ ਪੰਛੀਆਂ ਨੂੰ ਪਾ ਦਿੱਤੀ ਤੇਰੇ ਲਈ ਕੋਈ ਅੱਜ ਰਾਜ ਭੋਗ ਦਾ ਇੰਤਜ਼ਾਮ ਤਾਂ ਨਹੀਂ ਕਿਸੇ ਨੇ ਕੀਤਾ ਜਿਹੜਾ ਤੂੰ ਆਪਣੀ ਰੋਟੀ ਇਹਨਾਂ ਨੂੰ ਪਾ ਦਿੱਤੀ ਆ ਦੂਜੇ ਨੇ ਕਿਹਾ ਮੈਨੂੰ ਲੱਗਦਾ ਇਹੋ ਰੋਟੀ ਸੀ ਇਹਦੇ ਕੋਲ ਘਰੋਂ ਇੱਕ ਰੋਟੀ ਲੈ ਕੇ ਆਇਆ ਏ ਇਹਦੀ ਪਤਨੀ ਸਾਢੇ 4 ਰਾਤ ਅਟਾ ਉਧਾਰ ਲੈ ਕੇ ਗਈ ਸੀ ਘਰ ਖਾਨ ਨੂੰ ਰੋਟੀ ਨਹੀਂ ਆ ਅਤੇ ਇਹ ਬਾਹਰ ਦਾਨੀ ਬਣਿਆ ਫਿਰਦਾ ਏ ਸਾਭ ਕੀ ਉਹਦੇ ਨਾਲ ਦੇ ਮਜ਼ਦੂਰ ਭਾਂਤ ਭਾਂਤ ਦਾ ਬੋਲੀ ਜਾ ਰਹੇ ਸਨ ਪਰ ਇਹਨੂੰ ਕੋਈ ਫਰਕ ਨਹੀਂ ਪੈ ਰਿਹਾ ਇਹ ਚਿਹਰੇ ਤੇ ਮੁਸਕਾਨ ਲੈ ਆਪਣੇ ਕੰਮ ਦੇ ਵਿੱਚ ਲੱਗਾ ਕਿੰਦੇ 19 ਦੇ ਤੱਕ ਉੱਥੇ ਇੱਕ ਘੋੜੇ ਤੇ ਸਵਾਰ ਬੰਦਾ ਆਇਆ ਦੇਖਣ ਨੂੰ ਬਹੁਤ ਅਮੀਰ ਲੱਗ ਰਿਹਾ ਸੀ ਉਹਨੇ ਆ ਕੇ ਇਹਨਾਂ ਮਜ਼ਦੂਰਾਂ ਨੂੰ ਕਿਹਾ ਕਿ ਮੈਨੂੰ ਇੱਕ ਇਮਾਨਦਾਰ ਮਿਹਨਤੀ ਮਜ਼ਦੂਰ ਦੀ ਲੋੜ ਆ ਤੇ ਮੈਂ ਤੁਹਾਨੂੰ ਦਿਹਾੜੀ ਵੀ ਇਥੋਂ ਨਾਲੋਂ ਦੁੱਗਣੀ ਦੇ ਸਕਦਾ ਹਾਂ ਕਹਿੰਦੇ ਇਹ ਗੱਲ ਸੁਣ ਕੇ ਸਾਰੇ ਇਹ ਮਜ਼ਦੂਰਾਂ ਨੇ ਕੰਮ ਕਰਨਾ ਛੱਡ ਦਿੱਤਾ ਅਤੇ ਉਹ ਅਮੀਰ ਬੰਦੇ ਦੇ ਆਲੇ-ਦੁਆਲੇ ਖੜ ਕੇ ਆਪੋ ਆਪਣੀਆਂ ਤਾਰੀਫਾਂ ਕਰਨ ਲੱਗੇ ਪਰ ਇਹ ਮਜ਼ਦੂਰ ਆਪਣੇ ਕੰਮ ਦੇ ਵਿੱਚ ਰੁੱਝਿਆ ਸੀ ਇਹਦੇ ਚਿਹਰੇ ਦੇ ਉੱਤੇ ਇੱਕ ਅਲੱਗ ਹੀ ਚਮਕ ਸੀ ਕਹਿੰਦੇ ਉਹ ਅਮੀਰ ਬੰਦੇ ਦਾ ਧਿਆਨ ਧੁੱਪ ਦੇ ਵਿੱਚ ਕੰਮ ਕਰਦੇ ਇਸ ਮਜ਼ਦੂਰ ਤੇ ਪਿਆ ਜੋ ਕਿ ਅੱਖ ਪੁੱਟ ਕੇ ਹੋਰ ਕਿਸੇ ਪਾਸੇ ਦੇਖ ਹੀ ਨਹੀਂ ਸੀ ਰਿਹਾ ਤਾਂ ਕਹਿੰਦੇ ਉਹ ਅਮੀਰ ਬੰਦੇ ਨੇ ਆਪਦੇ ਮਲੀਮ ਨੂੰ ਕਿਹਾ ਕਿ ਉਹ ਜੋ ਸਾਹਮਣੇ ਬੰਦਾ ਕੰਮ ਕਰ ਰਿਹਾ ਏ ਉਨੂੰ ਬੁਲਾ ਕੇ ਲੈ ਕੇ ਆਓ ਕਹਿੰਦੇ ਮੁਨੀਮ ਉਹ ਮਜ਼ਦੂਰ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਾ ਕਿ ਭਾਈ ਤੈਨੂੰ ਨਹੀਂ ਆਪਣੇ ਲਈ ਕੰਮ ਚਾਹੀਦਾ ਮੁਨੀਮ ਕਹਿਣ ਲੱਗਾ ਕਿ ਦੇਖ ਆਪਣੇ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ ਸਭ ਤੋਂ ਅਮੀਰ ਬੰਦਾ ਖੁਦ ਚੱਲ ਕੇ ਤੁਹਾਡੇ ਕੋਲ ਆਇਆ ਹੈ ਜਿਹਦੇ ਨਾਲ ਕੰਮ ਕਰਨ ਨੂੰ ਲੋਕ ਤਰਸਦੇ ਆ ਕਿ ਤੂੰ ਉਹਦੇ ਨਾਲ ਕੰਮ ਕਰਨਾ ਚਾਹਵੇਂਗਾ ਦੇਖ ਤੇਰੇ ਨਾਲ ਦੇ ਸਾਰੇ ਸਾਥੀ ਆਪੋ ਆਪਣੀਆਂ ਦੀ ਤਾਰੀਫਾਂ ਕਰ ਰਹੇ ਨੇ ਤੂੰੇ ਜਾ ਕੇ ਉਹਨਾਂ ਦੇ ਨਾਲ ਆਪਣੇ ਕੰਮ ਦੇ ਲਈ ਗੱਲ ਕਰ ਸਕਦਾ ਹੈ ਕਿਤੇ ਮਜ਼ਦੂਰ ਕਹਿਣ ਲੱਗਾ ਸਾਹਿਬ ਜੀ ਕੰਮ ਤਾਂ ਮੈਨੂੰ ਵੀ ਚਾਹੀਦਾ ਹੈ ਪਰ ਮੇਰੇ ਕੰਮ ਕਰਨ ਦੇ ਅਸੂਲ ਆ ਮੈਂ ਜਿਹਦਾ ਵੀ ਕੰਮ ਕਰਦਾ ਹਾਂ ਪੂਰੀ ਇਮਾਨਦਾਰੀ ਦੇ ਨਾਲ ਕਰਦਾ ਹਾਂ ਕਿਉਂਕਿ ਜੇਕਰ ਅਸੀਂ ਕੰਮ ਕਰਨ ਦਾ ਮਿਹਨਤਾਨਾ ਲੈਣਾ ਇਹ ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਸ ਬੰਦੇ ਨੂੰ ਪੂਰਾ ਕੰਮ ਕਰਕੇ ਦਈਏ ਸੋ ਮੈਂ ਕੰਮ ਦੇ ਸਮੇਂ ਤੇ ਕਦੇ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦਾ ਇਸ ਕਰਕੇ ਮੈਨੂੰ ਮੇਰਾ ਕੰਮ ਕਰਨ ਦੋ ਕਹਿੰਦੇ ਮਨੀਮ ਨੇ ਇਹ ਸਾਰੀ ਗੱਲ ਜਾ ਕੇ ਵਪਾਰੀ ਨੂੰ ਦੱਸੀ ਕਿ ਵਪਾਰੀ ਜੀ ਜਿੱਦਾਂ ਦਾ ਸੱਚਾ ਇਮਾਨਦਾਰ ਮਿਹਨਤੀ ਬੰਦਾ ਤੁਹਾਨੂੰ ਚਾਹੀਦਾ ਸੀ ਤੁਹਾਡੀ ਤਲਾਸ਼ ਖਤਮ ਹੋ ਗਈ ਆ ਕਹਿੰਦੇ ਉਹ ਵਪਾਰੀ ਖੁਦ ਚੱਲ ਕੇ ਉਹ ਮਜ਼ਦੂਰ ਦੇ ਕੋਲ ਗਿਆ ਅਤੇ ਜਾ ਕੇ ਉਹਦੇ ਸਾਹਮਣੇ ਕੰਮ ਦੀ ਪੇਸ਼ਕਸ਼ ਰੱਖੀ ਕਿ ਮੈਂ ਤੈਨੂੰ ਇੱਥੋਂ ਨਾਲੋਂ ਕਈ ਗੁਣਾ ਵੱਧ ਮਿਹਨਤਾਨਾ ਦਵਾਂਗਾ ਅਤੇ ਕੰਮ ਵੀ ਕੋਈ ਭਾਰਾ ਨਹੀਂ ਕਰਨਾ ਕੰਮ ਹੋਵੇ ਚਾਹੇ ਨਾ ਹੋਵੇ ਪਰ ਤੈਨੂੰ ਹਰ ਰੋਜ਼ ਤੇਰਾ ਮਿਹਨਤਾਨਾ ਮਿਲ जाया ਕਰੇਗਾ ਕਿ ਤੈਨੂੰ ਮੇਰੇ ਨਾਲ ਕੰਮ ਕਰਨਾ ਮਨਜ਼ੂਰ ਆ ਤੇ ਕਹਿੰਦੇ ਉਹ ਮਜ਼ਦੂਰ ਕਹਿਣ ਲੱਗਾ ਵੀ ਸਾਹਿਬ ਜੀ ਤੁਹਾਡੇ ਨਾਲ ਕੰਮ ਕਰਨਾ ਮੇਰੀ ਕੋਈ ਕਿਸਮਤੀ ਹੋਵੇਗੀ ਪਰ ਮੇਰੀਆਂ ਦੋ ਸ਼ਰਤਾਂ ਨੇ ਇੱਕ ਤਾਂ ਮੈਂ ਕੱਲ ਤੋਂ ਤੁਹਾਡੇ ਨਾਲ ਕੰਮ ਤੇ ਆ ਸਕਦਾ ਹਾਂ ਕਿਉਂਕਿ ਮੈਂ ਅੱਜ ਜਿਹਦਾ ਕੰਮ ਫੜਿਆ ਹੈ ਇਹਨੂੰ ਪਹਿਲਾਂ ਪੂਰਾ ਕਰਾਂਗਾ ਮੈਂ ਕਦੇ ਵੀ ਕਿਸੇ ਦਾ ਕੰਮ ਅੱਧ ਵਿਚਾਲੇ ਨਹੀਂ ਛੱਡਦਾ ਦੂਸਰਾ ਕਿ ਤੁਸੀਂ ਮੈਨੂੰ ਜੋ ਵੀ ਕੰਮ ਕਰਨ ਨੂੰ ਕਹੋਗੇ ਉਹ ਮੈਂ ਪੂਰੀ ਮਿਹਨਤ ਲਗਨ ਇਮਾਨਦਾਰੀ ਦੇ ਨਾਲ ਕਰਾਂਗਾ ਪਰ ਮੈਂ ਕਿਸੇ ਦੀ ਚਾਪਲੂਸੀ ਨਹੀਂ ਕਰ ਸਕਦਾ ਕਹਿੰਦੇ ਉਹ ਵਪਾਰੀ ਬੰਦਾ ਇੱਕ ਦਾ murid ਹੋ ਗਿਆ ਉਹਨੇ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਕੁਝ ਪੈਸੇ ਇਹਦੇ ਹੱਥ ਤੇ ਰੱਖ ਦਿੱਤੇ ਅਤੇ ਕਿਹਾ ਇਹ ਅਡਵਾਂਸ ਆ ਇਹ ਤੂੰ ਰੱਖ ਅਤੇ ਅੱਜ ਤੋਂ ਗੱਲ ਪੱਕੀ ਹੋਈ ਕੱਲ ਤੋਂ ਤੂੰ ਕੰਮ ਤੇ ਆ ਜਵੇਂ ਤੇਰੀਆਂ ਜੋ ਵੀ ਸ਼ਰਤਾਂ ਨੇ ਨਾ ਮੈਨੂੰ ਮਨਜੂਰ ਨਹੀਂ ਕਿਉਂਕਿ ਮੈਂ ਤੇਰੇ ਵਰਗਾ ਸੱਚਾ ਨੇੜੀ ਇਮਾਨਦਾਰ ਬੰਦਾ ਆਪਣੇ ਹੱਥੋਂ ਗਵਾਉਣਾ ਨਹੀਂ ਚਾਹਦਾ ਕਹਿੰਦੇ ਇਹ ਕਹਿ ਕੇ ਉਹ ਅਮੀਰ ਬੰਦਾ ਉੱਥੋਂ ਚਲੇ ਗਿਆ ਅਤੇ ਇਸ ਮਜ਼ਦੂਰ ਦੇ ਨਾਲ ਦੇ ਸਾਰੇ ਸਾਥੀ ਹੱਕੇ ਪੱਕੇ ਰਹਿ ਗਏ ਕਿ ਇਹ ਵਪਾਰੀ ਖੁਦ ਚੱਲ ਕੇ ਇਹ ਮਜ਼ਦੂਰ ਦੇ ਕੋਲ ਗਿਆ ਆਪਣੇ ਨਾਲ ਕੰਮ ਦੇ ਰੱਖ ਲਿਆ ਜਿਹਦੇ ਨਾਲ ਕੰਮ ਕਰਨ ਨੂੰ ਇਕ ਤਰਸ ਦੇ ਨੇ ਤੇ ਕਹਿੰਦੇ ਇਧਰ ਇਹ ਮਜ਼ਦੂਰ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ ਕੀ ਪ੍ਰਮਾਤਮਾ ਤੇਰਾ ਸ਼ੁਕਰਿਆ ਸ਼ੁਕਰਿਆ ਤੇਰੇ ਬਾਰੇ ਸੁਣਿਆ ਤਾਂ ਬਹੁਤ ਸੀ ਕਿ ਤੂੰ ਬਹੁਤ ਦਿਆਲੂ ਆ ਅੱਜ ਮੈਂ ਆਪਣੇ ਅੱਖੀਂ ਦੇਖ ਲਿਆ ਇੱਕ ਰੋਟੀ ਦੇ ਬਦਲੇ ਮੇਰੀ ਉਮਰ ਪਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ ਤੂੰ ਬਹੁਤ ਦਿਆਲੂ ਆ ਕਹਿੰਦੇ ਵਾਰ-ਵਾਰ ਉਹ ਪ੍ਰਮਾਤਮਾ ਦਾ ਸ਼ੁਕਰ ਕਰ ਰਿਹਾ ਸੀ ਸੋ ਸੰਗਤ ਜੀ ਇਹ ਕਹਾਣੀ ਭਾਵੇਂ ਕਾਲਪਨਿਕ ਆ ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਹੈ ਕਿ ਆਪਾਂ ਜਦੋਂ ਵੀ ਕਿਸੇ ਦੀ ਸੱਚੇ ਮਨੋਂ ਮਦਦ ਕਰਦੇ ਆ ਕਿਸੇ ਦਾ ਭਲਾ ਕਰਦੇ ਆ ਤਾਂ ਪਰਮਪਿਤਾ ਪਰਮਾਤਮਾ ਜੀ ਸਾਡੇ ਉਤੇ ਬਹੁਤ ਛੇਤੀ ਦਿਯਾਲ ਹੁੰਦੇ ਆ ਸੋ ਸੰਗਤ ਜੀ ਮਹਾਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਦੋਂ ਵੀ ਆਪਾਂ ਸੱਚੇ ਮਨੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਆ ਭਾਵੇਂ ਕੋਈ ਐਸਾ ਬੰਦਾ ਜਿਹਦੇ ਨਾਲ ਸਾਡੀ ਨਾ ਬਣਦੀ ਹੋਵੇ ਸਾਡਾ ਦੁਸ਼ਮਣ ਹੀ ਕਿਉਂ ਨਾ ਹੋਵੇ ਭਾਈ ਕ੍ਰਿਨਾਈਆ ਜੀ ਵੀ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਦਿੰਦੇ ਸਨ ਉਹਨਾਂ ਦੀ ਮਲਮ ਪੱਟੀ ਕਰਦੇ ਸੀ ਤੇ ਕਲਗੀਧਰ ਪਾਸ਼ਾ ਪਾਹੀ ਕਿਨੇ ਘੇਜੀ ਤੇ ਕਿੰਨੇ ਖੁਸ਼ ਹੁੰਦੇ ਸਨ ਸੋ ਇਸੇ ਤਰ੍ਹਾਂ ਜਦੋਂ ਅਸੀਂ ਬਿਨਾਂ ਭੇਦ ਭਾਵ ਤੋਂ ਕਿਸੇ ਦੀ ਵੀ ਮਦਦ ਕਰਦੇ ਹਾਂ ਤਾਂ ਪਰਮਪਿਤਾ ਪਰਮਾਤਮਾ ਸਾਡੇ ਤੇ ਬਹੁਤ ਖੁਸ਼ ਹੁੰਦੇ ਨੇ ਹਰ ਇੱਕ ਜੀਵ ਦੇ ਪ੍ਰਤੀ ਮਨ ਦੇ ਵਿੱਚ ਤਰਸ ਦੀ ਦਿਆ ਦੀ ਭਾਵਨਾ ਰੱਖਣੀ ਚਾਹੀਦੀ ਹੈ ਆਪੁਰਖ ਜੀ ਕਹਿੰਦੇ ਨੇ ਜਦੋਂ ਅਸੀਂ ਕਿਸੇ ਬੇਜਵਾਨੇ ਦੀ ਮਦਦ ਕਰਦੇ ਹਾਂ ਤਾਂ ਉਹ ਬੇਜਵਾਨੇ ਆ ਤੇ ਧੁਰ ਅੰਦਰੋਂ ਸਾਡੇ ਲਈ ਦੁਆਵਾ ਅਸੀਸਾਂ ਨਿਕਲਦੀਆਂ ਨੇ ਖਾਸ ਕਰਕੇ ਪੰਛੀ ਪਰਿੰਦੇ ਜਾਨਵਰ ਕਹਿੰਦੇ ਜਿਹਦੇ ਘਰ ਦਾ ਖਾਂਦੇ ਆ ਨਾ ਉਹਦੇ ਘਰ ਦੀ ਸੁੱਖ ਮੰਗਦੇ ਆ ਕਿ ਪਰਮਾਤਮਾ ਇਸ ਘਰ ਦੇ ਧਨ ਅੰਨ ਦੇ ਭੰਡਾਰ ਹਮੇਸ਼ਾ ਪਰਿਰਖੇ ਕਿਉਂਕਿ ਇਸ ਘਰ ਚੋਂ ਸਾਰਾ ਕੁਝ ਖਾਣਾ ਮਿਲਿਆ। ਸੋ ਮੁੱਖੀ ਗੱਲ ਇਹ ਆ ਕਿ ਅੰਤ ਭਲੇ ਦਾ ਭਲਾ ਜੇ ਭਲਾ ਕੰਮ ਕਰਾਂਗੇ ਚੰਗੇ ਕੰਮ ਕਰਾਂਗੇ ਤਾਂ ਸਾਡੇ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ। ਸੋ ਜੇਕਰ ਅੱਜ ਦੀ ਇਹ ਵੀਡੀਓ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਪਰ ਜੇਕਰ ਕੋਈ ਵੀ ਗੱਲ ਵਿੱਚ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ